Sunanda Sharma ਮਾਮਲੇ ਵਿੱਚ ਪੰਜਾਬੀ ਸੰਗੀਤ ਨਿਰਮਾਤਾ ਪੁਸ਼ਪਿੰਦਰ ਸਿੰਘ ਉਰਫ ਪਿੰਕੀ ਧਾਲੀਵਾਲ ਨੂੰ ਵੱਡੀ ਰਾਹਤ ਮਿਲੀ ਹੈ। ਹਰਿਆਣਾ ਪੰਜਾਬ ਹਰਿਆਣਾ ਹਾਈ ਕੋਰਟ ਨੇ ਪਿੰਕੀ ਧਾਲੀਵਾਲ ਨੂੰ ਮਾਮਲੇ 'ਚ ਤੁਰੰਤ ਰਿਹਾ ਕਰਨ ਦੇ ਹੁਕਮ ਜਾਰੀ ਕੀਤੇ ਨੇ। ਹਾਈ ਕੋਰਟ ਨੇ ਹੁਕਮ ਨਿਰਮਾਤਾ ਦੇ ਮੁੰਡੇ ਦੀ ਪਟੀਸ਼ਨ ਤੇ ਜਾਰੀ ਕੀਤੇ ਨੇ, ਜਿਸ ਵਿੱਚ ਮੋਹਾਲੀ ਪੁਲਿਸ ਵੱਲੋਂ ਗ੍ਰਿਫਤਾਰੀ ਨੂੰ ਨਜਾਇਜ਼ ਦੱਸਿਆ ਗਿਆ ਸੀ। ਪਿੰਕੀ ਧਾਲੀਵਾਲ ਵੱਲੋਂ ਵਕੀਲ ਹਰਵਲ ਸਿੰਘ ਰਾਜਪੂਤ ਨੇ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ ਪੰਜਾਬੀ ਅਦਾਕਾਰਾ ਤੇ ਗਾਇਕਾ Sunanda Sharma ਦੀ ਸ਼ਿਕਾਇਤ ਤੇ ਪੁਲਿਸ ਨੇ ਸ਼ਨੀਵਾਰ ਨੂੰ ਧਾਲੀਵਾਲ ਨੂੰ ਗ੍ਰਿਫਤਾਰ ਕੀਤਾ ਸੀ, ਜਿਸ ਤੋਂ ਬਾਅਦ ਧਾਲੀਵਾਲ ਦੇ ਮੁੰਡੇ ਨੇ ਇਸ ਗ੍ਰਿਫਤਾਰੀ ਖਿਲਾਫ ਹਾਈ ਕੋਰਟ 'ਚ ਪਟੀਸ਼ਨ ਦਾਇਰ ਕੀਤੀ ਸੀ। ਇਸ ਤੋਂ ਪਹਿਲਾਂ ਪਿੰਕੀ ਧਾਲੀਵਾਲ ਦੇ ਪਰਿਵਾਰ ਨੇ ਆ ਕੇ Sunanda Sharma ਦੇ ਖਿਲਾਫ ਕਈ ਰਾਜ਼ ਜ਼ਾਹਿਰ ਕੀਤੇ ਨੇ।
ਬਿਲਕੁਲ ਰੋਂਗ ਐਲੀਗੇਸ਼ਨ। ਇੱਕ ਵੀ ਚੀਜ਼ ਅਗਰ ਸੱਚ ਹੋ ਜਾਏਗੀ ਨਾ, ਫਿਰ ਤੁਸੀਂ ਸਾਡੇ ਨਾਲ ਗੱਲ ਕਰਿਓ। ਉਹ ਇੰਨੀ ਮੀਨ ਔਰ ਇੰਨੀ, ਉਹਦੇ ਬਾਰੇ ਕੁਝ ਕਹਿਣਾ ਵੈਸੇ ਮੈਂ ਆਪਣੇ ਆਪ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਾਂਗੀ, you know ਉਹ ਕੁੜੀ ਕਿਸੇ ਪਿੰਕੀ ਧਾਲੀਵਾਲ ਪਿੰਕੀ ਧਾਲੀਵਾਲ ਪੂਰੇ ਏਰੀਆ ਨੂੰ ਪੁੱਛੋ, ਰੱਬ ਦੀ ਥਾਂ ਤੇ ਰੱਖਿਆ ਜਾਂਦਾ ਪਿੰਕੀ ਧਾਲੀਵਾਲ ਨੂੰ।
ਪਰ ਪਿੰਕੀ ਧਾਲੀਵਾਲ ਦਾ ਕਹਿਣਾ ਸੀ ਵੀ ਬੱਚਿਆਂ ਨੂੰ ਉਹਨੂੰ ਪਾਲਿਆ।
ਉਹਨਾਂ ਵਰਗਾ ਬੰਦਾ ਤੁਸੀਂ ਇੱਕ ਲੱਭ ਕੇ ਦਿਖਾਇਓ, ਇੱਕ ਲੱਭਿਓ ਮਾੜਾ ਜਿਹਾ। ਹਾਂ ਹਾਂ, ਹਮੇਸ਼ਾ ਭਾਜੀ ਉਹਨਾਂ ਨੇ ਆਪਣੇ ਬੇਟੇ ਅੱਡ ਕੀਤੇ ਹੋਏ ਸੀਗੇ, ਉਹਨੂੰ ਇੰਨਾ ਕੁੜੀਆਂ ਵਾਂਗੂ ਪਿਆਰ ਕਰਦੇ ਸੀਗੇ ਵੀ ਤੁਸੀਂ ਗੱਲ ਛੱਡ ਦਿਓ ਬਈ।
ਇੱਥੇ ਵੀ ਰਹਿੰਦੇ ਰਹੇ ਹੋ?
ਇੱਥੇ ਸਾਰਾ ਟਾਈਮ, ਹਾਂਜੀ, ਐਸੀ ਘਰ ਦੇ ਵਿੱਚ ਰਹਿੰਦੀ ਰਹੀ ਆ। ਇਸ ਘਰ ਦੇ ਅੰਦਰ ਉਹ ਛੇ ਕੁ ਸਾਲ ਤਾਂ ਰਹੀ ਹੈ। ਦੇਖੋ ਜੀ, ਉਹ ਕਲਾਕਾਰ, ਉਹਨਾਂ ਦੇ ਨਾਲ ਭਾਜੀ ਦਾ ਕੀ ਰੌਲਾ ਹੈ? ਕੋਈ ਰੌਲਾ ਨਹੀਂ ਹੈ। ਭਾਜੀ ਵਰਗਾ ਬੰਦਾ ਕੋਈ ਹੈ ਹੀ ਨਹੀਂ ਜੀ। ਤੁਸੀਂ ਆ ਪੂਰਾ ਏਰੀਆ ਕਿਸੇ ਨੂੰ ਵੀ ਪੁੱਛ ਲਓ, ਮੈਨੂੰ ਛੱਡ ਕੇ ਕਿਸੇ ਨੂੰ ਵੀ ਪੁੱਛ ਲਓ, ਐਦਾਂ ਦੀ ਕੋਈ ਗੱਲਬਾਤ ਹੀ ਨਹੀਂ ਹੈ। ਭਾਜੀ ਇੱਕ ਸਾਡੇ ਲਈ ਤੇ ਉਹ ਰੱਬ ਨੇ, ਸਾਡੇ ਲਈ ਕਿ ਸਭ ਦੇ ਲਈ। ਹਰ ਇੱਕ ਬੰਦਾ ਇੰਨਾ ਨਿਤਨੇਮੀ ਬੰਦਾ, ਸਵੇਰੇ ਉੱਠ ਕੇ ਪਾਠ ਕਰਨਾ, ਕਿਸੇ ਦੇ ਲਈ ਉਹ ਐਦਾਂ ਕਿਸੇ ਨਾਲ ਮਾੜਾ ਨਹੀਂ ਕਰ ਸਕਦੇ ਹੋ। ਪਤਾ ਨਹੀਂ ਕਿਉਂ ਕਾਕੇ ਕੁੱਕੇ, ਅਸੀਂ ਤੇ ਉਹਨਾਂ ਨੂੰ ਕਦੀ ਇੱਥੇ ਦੇਖਿਆ ਨਹੀਂ ਕਾਕੇ ਕੁੱਕੇ ਨੂੰ। ਜਿਹੜੇ ਉਹਦੇ ਲੈਵਲ ਦੇ ਬੰਦੇ ਨੇ ਨਾ, ਉਹ ਉਹਦੇ ਨਾਲ ਹੀ ਆਏ। ਮੈਂ ਮੈਂ ਤੁਹਾਨੂੰ ਕਿਹਾ ਕਿ ਮੈਂ ਇਸ ਘਰ ਦਾ ਮੈਂਬਰ ਹਾਂ, ਰਾਈਟ? ਹਾਂਜੀ। ਸਾਡੇ ਭਾਜੀ ਨੇ ਉਹ ਬਹੁਤ ਪਿਆਰੇ ਭਾਜੀ ਨੇ ਉਹ, ਪਰਮਾਤਮਾ ਉਹਨਾਂ ਨੂੰ ਹਮੇਸ਼ਾ ਚੜ੍ਹਦੀਆਂ ਕਲਾ 'ਚ ਰੱਖੂਗਾ। ਤੁਸੀਂ ਐ ਦੇਖਿਓ, ਹੁਣ ਤੱਕ ਉਹ ਚੜ੍ਹਦੀ ਕਲਾ 'ਚ ਹੀ ਰਹੇ ਹੈ, ਕਿਉਂਕਿ ਉਹਨਾਂ ਨੇ ਕਦੀ ਕਿਸੇ ਦੇ ਨਾਲ ਮਾੜਾ ਨਹੀਂ ਕਰਿਆ। ਬਸ ਕੁਛ ਨਹੀਂ, ਉਹ ਕਹਿੰਦੇ ਭੈਣ ਜੀ ਮੈਂ ਵਧੀਆ, ਕੋਈ ਚੱਕਰ ਨਹੀਂ। ਉਹ ਇੱਥੋਂ ਤੁਰੀ ਫਿਰਦੀ ਜਾਂਦੀ ਹੁੰਦੀ ਸੀਗੀ, ਜਿਹਨੂੰ ਭਾਜੀ ਨੇ ਐ ਹੱਥਾਂ ਤੇ ਚੱਕ ਲਿਆ। ਸੁਨੰਦਾ ਕਦੀ ਸਾਹਮਣੇ ਬੈਠ ਕੇ ਗੱਲ ਕਰੇ, ਬਿਠਾਓ ਉਹਨੂੰ ਸਾਹਮਣੇ, ਉਹਨੂੰ ਪੁੱਛੀਏ ਪਿੰਕੀ ਭਾਜੀ ਕੋਈ ਕੁਛ ਨਾ। ਦੇਖੋ ਜੀ, ਉਹਨੇ ਪੂਰਾ ਪ੍ਰੋਗਰਾਮ ਬਣਾਇਆ ਬੈਠ ਕੇ, ਸਾਰਾ ਸੈਟਅਪ ਕਰਕੇ ਜਿਹੜਾ ਉਸਨੇ ਗਾਹ ਪਾਇਆ। ਦੇਖੋ ਜੀ, ਇਹ ਤਾਂ ਹੁਣ ਬਹੁ- ਬਹੁਤੀ ਨੌਲੇਜ ਤਾਂ ਮੈਨੂੰ ਵੀ ਨਹੀਂ ਹੈਗੀ ਇਸ ਦੇ ਬਾਰੇ, ਬਟ ਮੈਂ ਇੰਨਾ ਕਹਾਂਗੀ ਕਿ ਤੁਸੀਂ ਜਿਸ ਘਰ ਦੇ ਵਿੱਚ ਖੜੇ ਹੋ, ਉਹ ਘਰ ਨੂੰ ਨਾ ਤੁਸੀਂ ਇੱਕ ਮਤਲਬ ਤੁਸੀਂ ਐ ਲਾ ਲਓ ਕਿ ਗੁਰਦੁਆਰਾ ਲਗਾ ਲਓ। ਉਹਨਾਂ ਨੇ ਉਸ ਕੁੜੀ ਨੂੰ ਬੱਚਿਆਂ ਵਾਂਗੂ ਰੱਖਿਆ, ਬੱਚਿਆਂ ਦੀ ਤਰ੍ਹਾਂ ਰੱਖਿਆ ਉਸਨੂੰ, ਫੁੱਲਾਂ ਵਾਂਗੂ। ਮੈਂ ਕਹਿੰਦੀ ਹਾਂ ਬਈ ਕੀ ਨਹੀਂ ਕੀਤਾ ਸੁਨੰਦਾ ਦੇ ਲਈ, ਕਿਹੜੀ ਜਗ੍ਹਾ ਦੇ ਉੱਤੇ ਸੁਨੰਦਾ ਨੂੰ, ਸੁਨੰਦਾ ਦੀ ਤੁਸੀਂ ਵੀਡੀਓ ਦੇਖੋ ਪੁਰਾਣੀਆਂ, ਜੇ ਤੁਸੀਂ ਕਹੋ ਤੁਹਾਨੂੰ ਅਹ, ਭੇਜ ਦਿੰਦੇ ਹਾਂ।
ਦੱਸੀਏ ਕਿ Sunanda Sharma ਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਸੀ ਤੇ ਪਿੰਕੀ ਧਾਲੀਵਾਲ ਤੇ ਗੈਰ ਕਾਨੂੰਨੀ ਸ਼ੋਸ਼ਣ ਕਰਨ ਵਾਲੇ ਤੇ ਅਪਮਾਨਜਨਕ ਵਿਵਹਾਰ ਦੇ ਆਰੋਪ ਲਗਾਏ ਸਨ। ਉਹਨਾਂ ਦਾ ਕਹਿਣਾ ਸੀ ਕਿ ਉਹਨਾਂ ਨੂੰ ਭਾਰੀ ਆਰਥਿਕ ਨੁਕਸਾਨ, ਪਰੇਸ਼ਾਨੀ ਤੇ ਉਹਨਾਂ ਦੀ ਸ਼ਾਖ ਨੂੰ ਨੁਕਸਾਨ ਪਹੁੰਚਾਇਆ ਗਿਆ।